ਆਓ ਖਾਓ ਪੀਓ ਐਸ਼ ਉਡਾਓ, ਸਾਰਿਆਂ ਨੂੰ ਖੁੱਲ੍ਹ ਕਰ ਦੇਣੀ। ਹਾਏ ਜੇ ਕੋਈ ਬੋਲੇ ਵੱਧ ਘੱਟ ਮੈਂ ਫੁੱਲ ਗਰੰਟੀ ਕਰ ਦੇਣੀ। ਨੀ ਜੇ ਕੋਈ ਬੋਲੇ ਵੱਧ ਘੱਟ ਮੈਂ ਫੁੱਲ ਗਰੰਟੀ ਕਰ ਦੇਣੀ। ਨਾ ਏਦਾਂ ਨਾ ਕਰਿਓ, ਨਾ ਏਦਾਂ ਨਾ ਕਰਿਓ, ਹਾਏ ਨਾ ਏਦਾਂ ਨਾ ਕਰਿਓ, ਟੱਪ ਜੂ ਹੱਦ ਖਰਾਬੇ ਦੀ, ਟੱਪ ਜੂ ਹੱਦ ਖਰਾਬੇ ਦੀ। ਹਾਏ ਜੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ, ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ। ਅਗਲੀਆਂ ਪਿਛਲੀਆਂ ਗੱਲਾਂ ਕਰਦਾ ਰਹਿੰਦਾ ਏ ਮਰ ਜਾਣਾ, ਵਿੱਚ ਸੱਥਾਂ ਬਦਨਾਮੀ ਕਰਦਾ ਏ ਸਰਪੰਚ ਪੁਰਾਣਾ। ਹਾਏ ਵਿੱਚ ਸੱਥਾਂ ਬਦਨਾਮੀ ਕਰਦਾ ਏ ਸਰਪੰਚ ਪੁਰਾਣਾ। ਨੀ ਆਕੜ ਖਾਨ ਦੀ ਧੌਣ ਚੋਂ ਕਿੱਲੀ, ਆਕੜ ਖਾਨ ਦੀ ਧੌਣ ਚੋਂ ਕਿੱਲੀ ਕੱਢਣੀ ਪੈਣੀ ਆ। ਓ ਤੂੰ ਰੱਖੀਂ ਗੌਰ ਪਟੋਲਿਆ, ਮੈਂ ਸਰਪੰਚੀ ਲੈਣੀ ਆ। ਰੱਖੀਂ ਗੌਰ ਪਟੋਲਿਆ, ਮੈਂ ਸਰਪੰਚੀ ਲੈਣੀ ਆ। ਓ ਲਾਈਕ ਸ਼ੇਅਰ ਕਰ ਦਿਓ ਵੀਰ ਜੀ, ਮੈਂ ਸਰਪੰਚੀ ਲੈਣੀ ਆ।